ਜਲੰਧਰ ਦੇ ਵਿੱਚ ਆਮ ਆਦਮੀ ਪਾਰਟੀ ਦੀ ਜਿੱਤ ਹੋਈ ਹੈ, ਉੱਥੋਂ ਮਹਿੰਦਰ ਭਗਤ ਜਿਹੜੇ ਨੇ ਉਹਨਾਂ ਦੀ ਜਿੱਤ ਹੋਈ ਹੈ। ਜੀ ਹਾਂ, ਜਿਮਨੀ ਚੋਣ ਸੀਗੀ ਅਤੇ ਆਮ ਆਦਮੀ ਪਾਰਟੀ ਨੂੰ ਉੱਥੋਂ ਜਿੱਤ ਪ੍ਰਾਪਤ ਹੋਈ ਹੈ। ਮੇਰੇ ਨਾਲ ਐਮਐਲਏ ਮਨਜਿੰਦਰ ਸਿੰਘ ਲਾਲਪੁਰਾ। ਤਸਵੀਰਾਂ ਦੇ ਵਿੱਚ ਤੁਸੀਂ ਇਹ ਵੀ ਵੇਖ ਰਹੇ ਹੋਗੇ ਕਿ ਅੱਜ ਦਫ਼ਤਰ ਦੇ ਵਿੱਚ ਲੱਡੂ ਵੰਡੇ ਜਾ ਰਹੇ ਨੇ। ਜੀ ਹਾਂ ਦੋਸਤੋ, ਆਮ ਆਦਮੀ ਪਾਰਟੀ ਦੇ ਵਿੱਚ ਦੋ ਹਜ਼ਾਰ ਚੌਵੀ ਲੋਕ ਸਭਾ ਹਾਰਨ ਤੋਂ ਬਾਅਦ ਇੱਕ ਇਹ ਜਲੰਧਰ ਅ, ਵੈਸਟ ਤੋਂ ਜਿੱਤਣ ਦੀ ਜਿਹੜੀ ਇਹ ਖੁਸ਼ੀ ਦੀ ਖਬਰ ਆਈ ਆ, ਤਾਂ ਗੱਲਬਾਤ ਕਰਕੇ ਜਾਣਦੇ ਹਾਂ। ਉੱਥੇ ਜਿੱਤ ਦੀ ਖੁਸ਼ੀ ਦੇ ਨਾਲ ਹੀ ਜਿਹੜਾ ਹੈ ਉਹ ਵਿਰੋਧੀ ਪਾਰਟੀਆਂ ਨੇ ਵੀ ਪੋਸਟਾਂ ਪਾਈਆਂ ਤੇ ਉਹਨਾਂ ਤੇ ਵੀ ਗੱਲਬਾਤ ਜ਼ਰੂਰ ਕਰਾਂਗੇ। ਪਾਰਟੀ ਵੱਲੋਂ ਬੋਲਦੇ ਹੋਏ ਕੀ ਕਹਿਣਗੇ, ਮੇਰੇ ਨਾਲ ਬਣੇ ਨੇ ਐਮਐਲਏ ਸਾਹਿਬ। ਸਭ ਤੋਂ ਪਹਿਲਾਂ ਸਾਡੇ ਚੈਨਲ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਜੀ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਜਲੰਧਰ ਦੇ ਵਿੱਚ ਵੱਡੀ ਜਿੱਤ ਹੋਈ ਹੈ, ਸਭ ਤੋਂ ਪਹਿਲਾਂ ਕੀ ਕਹਿਣਾ ਚਾਹੋਗੇ ਜਿੰਨੇ ਵਰਕਰ ਤੇ ਸਪੋਰਟਰ ਤੇ ਜਿੰਨਿਆਂ ਨੇ ਵੀ ਉੱਥੇ ਜਿਹੜੀ ਹੈ ਮਿਹਨਤ ਕੀਤੀ ਹੈ ਜੀ?
ਮੈਂ ਹਰ ਇੱਕ ਉਹ ਸਾਥੀ ਦਾ ਜਿਹਨੇ ਉਸ ਗਰਮੀ ਦੇ ਵਿੱਚ ਮਿਹਨਤ ਕੀਤੀ, ਆਪਣੀ ਸਮੁੱਚੀ ਆਮ ਆਦਮੀ ਪਾਰਟੀ ਦੇ ਪਰਿਵਾਰ ਦਾ, ਮਹਿੰਦਰ ਭਗਤ ਜੀ ਜਿਨ੍ਹਾਂ ਦੀ ਛਵੀ ਇੰਨੀ ਚੰਗੀ ਸੀ, ਉਹਨਾਂ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਅਤੇ ਉਹਨਾਂ ਸਾਰੀਆਂ ਸੰਗਤਾਂ ਦਾ, ਉਹਨਾਂ ਲੋਕਾਂ ਦਾ ਜਿਨ੍ਹਾਂ ਨੇ ਇੱਕ ਇੱਕ ਵੋਟ ਪਾ ਕੇ ਸਾਡੇ ਇਸ ਮਹਿੰਦਰ ਭਗਤ, ਨਾਂ ਦਾ ਵੀ ਭਗਤ ਅਤੇ ਆਪਣੇ ਅਸਲੀ ਜੀਵਨ 'ਚ ਵੀ ਬੰਦਾ ਭਗਤ, ਉਸ ਇਨਸਾਨ ਨੂੰ ਉਸ ਪਵਿੱਤਰ ਵਿਧਾਨ ਸਭਾ ਦੇ ਵਿੱਚ ਭੇਜਿਆ ਜਿੱਥੇ ਜਾ ਕੇ ਉਹ ਲੋਕਾਂ ਦੀ ਆਪਣੀ ਮੰਗ ਜਿਹੜੀ ਉਹ ਰੱਖ ਸਕਦਾ ਤਾਂ ਲੋਕਾਂ ਦੇ ਕੰਮ ਜਿਹੜੇ ਉਹ ਕਰਵਾ ਸਕਦਾ। ਅਤੇ ਜਿੰਨੇ ਵੀ ਵੈਸਟ ਦੇ, ਸਾਡੇ ਜਲੰਧਰ ਵੈਸਟ ਦੇ ਲੋਕ ਨੇ, ਸਾਰਿਆਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਵਧਾਈਆਂ ਅਤੇ ਤੁਹਾਡਾ ਧੰਨਵਾਦ।
ਲਾਲਪੁਰਾ ਸਾਹਿਬ, ਤੁਹਾਡੀ ਡਿਊਟੀ ਵੀ ਜਿਹੜੀ ਸੀ ਜਲੰਧਰ ਰਹੀ ਹੈ, ਤਾਂ ਲੋਕਾਂ ਦੀ ਨਬਜ਼ ਪਛਾਣਨ ਦੇ ਵਿੱਚ ਪਹਿਲਾਂ ਕਾਮਯਾਬ ਹੋਏ ਜਾਂ ਕੀ ਉਦੋਂ ਕੀ ਲੱਗਦਾ ਸੀ?
ਦੇਖੋ, ਲੋਕਾਂ ਦਾ ਰਿਸਪੌਂਸ ਬਹੁਤ ਚੰਗਾ ਸੀ ਕਿ ਅਸੀਂ ਆਮ ਆਦਮੀ ਪਾਰਟੀ ਨੂੰ, ਜਿਹਦੀ ਸਰਕਾਰ ਹੈ, ਉਹਨੂੰ ਵੋਟ ਕਰਾਂਗੇ, ਉਹਨੂੰ ਸਪੋਰਟ ਕਰਾਂਗੇ ਤਾਂ ਜੋ ਸਾਡੇ ਜਿਹੜੇ ਕੰਮ ਆ ਉਹ ਹੋਣ। ਅਤੇ ਗੱਲ ਵੀ ਜ਼ਰੂਰੀ ਹੈ। ਵੇਖੋ, ਇੱਕ ਬੰਦਾ ਦੂਜੀ ਪਾਰਟੀ ਦਾ ਉੱਥੋਂ ਜੇ ਜਿਤਾ ਦਿੰਦੇ, ਉਹਦੇ ਨਾਲ ਸਰਕਾਰ ਨੂੰ ਥੋੜ੍ਹਾ ਕੋਈ ਫਰਕ ਪੈਣਾ ਸੀ, ਸਰਕਾਰ ਤਾਂ ਚੱਲੀ ਜਾਣੀ, ਪਰ ਹਲਕੇ ਨੂੰ ਬੜਾ ਫਰਕ ਪੈਣਾ ਸੀ। ਪਰ ਅੱਜ ਹਲਕੇ ਦਾ ਹੀ ਨੁਮਾਇੰਦਾ ਉੱਥੇ ਆਇਆ ਵਾ ਤਾਂ ਉਹ ਕਈ ਕੰਮ ਜਿਹੜੇ ਕਰੇਗਾ। ਐਵੇਂ ਆਉਣ ਵਾਲੇ ਸਮੇਂ 'ਚ ਹੋਰ ਵੀ ਜਿਮਨੀ ਚੋਣਾਂ ਆਉਣੀਆਂ ਨੇ, ਉਹਦੇ ਵਿੱਚ ਵੀ ਸਰਕਾਰ ਦਾ ਨੁਮਾਇੰਦਾ ਹੀ ਜਿੱਤੇ ਤਾਂ ਬਹੁਤ ਹੀ ਵਧੀਆ ਰਹਿੰਦਾ ਇਲਾਕੇ ਲਈ, ਉਹਨਾਂ ਦੀ ਡਿਵੈਲਪਮੈਂਟ ਅਤੇ ਵਿਕਾਸ ਹੋ ਜਾਂਦਾ।
ਜਿਉਂ ਹੀ ਆਮ ਆਦਮੀ ਪਾਰਟੀ ਦੇ ਦਫ਼ਤਰਾਂ ਦੇ ਬਾਹਰ ਢੋਲ ਵੱਜਣੇ ਸ਼ੁਰੂ ਹੋਏ ਤਾਂ ਸੁਸ਼ੀਲ ਰਿੰਕੂ ਜੀ ਨੇ ਇੱਕ ਪੋਸਟ ਪਾਈ ਕਿ ਲੋਕਤੰਤਰ ਦਾ ਘਾਣ ਹੋਇਆ ਹੈ ਤੇ ਉੱਥੇ ਸ਼ਰਾਬਾਂ ਵੰਡੀਆਂ ਗਈਆਂ ਨੇ, ਪੈਸੇ ਵੰਡੇ ਗਏ ਨੇ, ਧੱਕਾ ਕੀਤਾ ਗਿਆ। ਕਿਵੇਂ ਵੇਖਦੇ ਹੋ ਉਹਨਾਂ ਦੀ ਪੋਸਟ ਨੂੰ?
ਦੇਖੋ, ਗੱਲ ਇਹ ਆ ਕਿ ਜਦੋਂ ਕੋਈ ਹਾਰ ਜਾਂਦਾ ਹੈ ਉਦੋਂ ਤਰ੍ਹਾਂ ਤਰ੍ਹਾਂ ਦੀ ਇਲਜ਼ਾਮਬਾਜ਼ੀ ਤਾਂ ਹੁੰਦੀ ਹੈ ਉਹ ਸੱਚੀ ਹੋਵੇ, ਉਹ ਝੂਠੀ ਹੋਵੇ, ਉਹ ਬਾਕੀ ਕਿਸੇ ਦਾ ਆਪਾਂ ਕਿਸੇ ਨੂੰ ਕੁਛ ਕਹਿਣ ਤੋਂ, ਬੋਲਣ ਤੋਂ ਰੋਕ ਨਹੀਂ ਸਕਦੇ, ਹਰ ਬੰਦੇ ਦੀ ਆਜ਼ਾਦੀ ਹੈ।
ਜੀ,
ਸੋ ਗੱਲ ਇਹ ਹੈ ਕਿ ਬੰਦੇ ਨੂੰ ਆਪਣੇ ਵੱਲ ਝਾਤ ਮਾਰਨੀ ਚਾਹੀਦੀ ਹੈ। ਐਡੀ ਵੱਡੀ ਲੀਡ ਦੇ ਨਾਲ ਲੋਕਾਂ ਨੇ ਉਹਨਾਂ ਨੂੰ ਵੀ ਜਿਤਾਇਆ ਸੀ ਅਤੇ।
ਪਰ ਲੋਕਾਂ ਦੇ ਵਿਸ਼ਵਾਸ 'ਤੇ ਖਰੇ ਨਹੀਂ ਉਤਰ ਸਕੇ। ਅਤੇ ਬਾਕੀ ਵਿਰੋਧੀ ਦਾ ਕੰਮ ਹੈ ਬੋਲਣਾ, ਉਹਨਾਂ ਕੁਝ ਨਾ ਕੁਝ ਕਹੀ ਜਾਣਾ ਹੁੰਦਾ।
ਕਿਵੇਂ ਵੇਖਦੇ ਹੋ, ਕਾਂਗਰਸ ਕਹਿੰਦੀ ਸੀ ਚਰਨਜੀਤ ਸਿੰਘ ਚੰਨੀ ਫੈਕਟਰ ਨੂੰ ਕੋਈ ਹਰਾ ਨਹੀਂ ਸਕਦਾ?
ਦੇਖੋ, ਇਹ ਅਲੱਗ-ਅਲੱਗ ਵੋਟਾਂ ਹੁੰਦੀਆਂ ਨੇ। ਲੋਕ ਸਭਾ 'ਚ ਲੋਕਾਂ ਨੇ ਹੋਰ ਫਤਵਾ ਦਿੱਤਾ, ਇਸ 'ਚ ਹੋਰ ਫਤਵਾ ਦਿੱਤਾ, ਅਤੇ ਇਹ ਲੋਕਾਂ ਦੀ ਆਪਣੀ ਇੱਕ ਸਮਝ ਹੁੰਦੀ ਹੈ, ਇਹ ਲੋਕਾਂ ਦੀ ਜਿੱਤ ਹੁੰਦੀ ਹੈ। ਲੋਕਾਂ ਨੇ ਆਪਣੀ ਮਰਜ਼ੀ ਨਾਲ ਵੋਟ ਪਾ ਕੇ ਇੱਕ ਆਪਣੇ ਆਪ ਨੂੰ ਜਿਤਾਇਆ।
ਹੋਰ ਵੀ ਜਿਮਣੀ ਚੋਣਾਂ ਜਿਹੜੀਆਂ ਆ ਰਹੀਆਂ ਨੇ, ਜਿੱਥੋਂ ਜਿੱਥੋਂ ਸੀਟਾਂ ਖਾਲੀ ਨੇ, ਪਾਰਟੀ ਦੀ ਕਿਵੇਂ ਤਿਆਰੀ ਹੈ ਤੇ ਮਨਜਿੰਦਰ ਸਿੰਘ ਲਾਲਪੁਰਾ ਜਿਹੜੇ ਨੇ ਉਹ ਕਿੰਨੇ ਕੁ ਜਿਹੜੇ ਆ ਮਿਹਨਤ ਕਰ ਰਹੇ ਨੇ ਤੇ ਕਰਨਗੇ ਆਉਣ ਵਾਲੇ ਸਮੇਂ 'ਚ?
ਆ ਦੇਖੋ, ਪਾਰਟੀ ਨੇ ਡਿਊਟੀ ਲਾਈ, ਜਿੱਥੇ ਮੇਰੀ ਡਿਊਟੀ ਲਾਈ ਹੈ ਉੱਥੇ ਅਸੀਂ ਆਪਣੀ ਡਿਊਟੀ ਨਿਭਾਈ ਹੈ। ਆਉਣ ਵਾਲੀਆਂ ਜਿਹੜੀਆਂ ਸਾਡੀਆਂ ਜਿਮਨੀ ਚੋਣਾਂ ਨੇ, ਉਹ ਵੀ ਜਿੱਥੇ ਜਿੱਥੇ ਪਾਰਟੀ ਕੋਈ ਡਿਊਟੀ ਲਾਊਗੀ ਉੱਥੇ ਵੀ ਡਿਊਟੀ ਨਿਭਾਵਾਂਗੇ। ਸੋ ਇਲਾਕੇ ਦੇ ਵਿੱਚ ਵੀ ਕੰਮ ਕਰਨਾ ਹੁੰਦਾ ਹੈ, ਇੱਕ ਇਨਸਾਨ ਤਾਂ ਇੱਕ ਹੀ ਆ ਸਾਰੇ ਬੰਨੇ। ਫਿਰ ਮੇਰੀ ਐਮ ਪੀ 'ਚ ਵੀ ਡਿਊਟੀ ਆ, ਫਿਰ ਇੱਥੇ ਵੀ ਨਿਭਾਵਾਂਗੇ। ਆਪਣੇ ਹਲਕੇ ਦੇ ਵਿੱਚ ਵੀ ਜ਼ਿੰਮੇਵਾਰੀ ਨਿਭਾਉਣੀ ਹੁੰਦੀ ਆ। ਸੋ ਦਫ਼ਤਰਾਂ ਦੇ ਕੰਮ, ਸੰਗਤਾਂ ਨੂੰ ਸੁਣਨਾ, ਸੋ ਸ ਜਿੰਨਾ ਵੀ ਸਮਾਂ ਲੱਗੂਗਾ ਆਪਣੀ ਪਾਰਟੀ ਲਈ ਜ਼ਰੂਰ ਦੇਵਾਂਗੇ।
ਇਸ ਤੋਂ ਬਾਅਦ ਸਰਪੰਚੀ ਦੀਆਂ ਚੋਣਾਂ ਵੀ ਨੇੜੇ ਨੇ। ਆਮ ਆਦਮੀ ਪਾਰਟੀ ਦਾ ਐਮਐਲਏ ਜਿਸ ਤੇ ਹੱਥ ਰੱਖੂ ਉਹ ਬਣੇਗਾ ਜਾਂ ਫਿਰ ਲੋਕ ਜਿਹਨੂੰ ਬਣਾਉਣਗੇ?
ਦੇਖੋ, ਸਭ ਤੋਂ ਗੱਲ ਇਹ ਹੈ ਕਿ ਲੋਕਤੰਤਰ ਦੇ ਵਿੱਚ ਲੋਕ ਵੱਡੇ ਨੇ, ਲੋਕਾਂ ਦਾ ਕੰਮ ਹੈ ਕਿ ਉਹ ਆਪਣਾ ਸਰਪੰਚ ਚੁਣਨ, ਆਪਣਾ ਨੁਮਾਇੰਦਾ ਚੁਣਨ, ਪਰ ਚੁਣਨ ਉਹੀ ਜਿਹੜਾ ਸਰਕਾਰ ਨਾਲ ਸਹਿਮਤ ਹੋਵੇ। ਇਹ ਬੜਾ ਜ਼ਰੂਰੀ ਗੱਲ ਆ। ਨਹੀਂ ਤਾਂ ਪਿੱਛੇ ਸਰਪੰਚ ਹੈ ਨਹੀਂ ਸੀ ਸਾਡੀ ਸਰਕਾਰ, ਸਰਪੰਚ ਹੋਰ ਕਿਸੇ ਪਾਰਟੀ ਵੱਲੋਂ ਖੜ੍ਹੇ ਹੋਏ ਸੀ। ਪਹਿਲੀ ਗੱਲ ਤਾਂ ਠੀਕ ਹੈ, ਗਲਤ ਜਿਹੀ ਪੈ ਗਈ ਹੈ ਧਾਰਨਾ ਕਿ ਇਹ ਫਲਾਨੀ ਪਾਰਟੀ ਦਾ ਸਰਪੰਚ ਹੈ, ਫਲਾਨੀ ਪਾਰਟੀ ਵੱਲੋਂ ਖੜ੍ਹਾ ਹੈ, ਜਦੋਂ ਕਿ ਇੱਦਾਂ ਦਾ ਵਿਧਾਨ 'ਚ ਕਿਤੇ ਨਹੀਂ ਲਿਖਿਆ। ਸਰਪੰਚ ਪਿੰਡ ਦਾ ਸਾਂਝਾ ਹੁੰਦਾ ਵਾ, ਪਰ ਇਹ ਹੁਣ ਪਿਰਤ ਪੈ ਗਈ, ਇਹਨੂੰ ਤੋੜਨਾ ਵੀ ਔਖਾ ਹੈ, ਹੌਲੀ ਹੌਲੀ ਸਮਾਂ ਲੱਗੂ ਚੀਜ਼ਾਂ ਨੂੰ ਚੇਂਜ ਹੁੰਦੇ ਆ। ਸਰਪੰਚ ਹਮੇਸ਼ਾ ਸਾਂਝੇ ਹੁੰਦੇ ਆ ਅਤੇ ਨਗਰ ਦਾ ਹੁੰਦਾ, ਉਹ ਕੋਈ ਬਾਹਲਾ ਪਾਰਟੀਆਂ ਨਾਲ ਬੱਝਾ ਨਹੀਂ ਹੁੰਦਾ। ਉਹਦਾ ਕੰਮ ਹੁੰਦਾ ਉਹਨੇ ਨਗਰ ਦਾ ਵਿਕਾਸ ਜਿਹੜਾ ਉਹ ਕਰਵਾਉਣਾ ਹੈ। ਕਈ ਨਗਰ ਤਾਂ ਮੈਂ ਇੱਦਾਂ ਦੇ ਵੇਖੇ ਆ, ਉੱਥੋਂ ਦੇ ਸਰਪੰਚ ਸਾਹਿਬਾਨ ਉਹ ਇਕੱਠ ਕਰਦੇ ਆ। ਜਿੱਦਾਂ ਮੰਨ ਲਓ ਆਮ ਆਦਮੀ ਪਾਰਟੀ ਦੇ ਨੁਮਾਇੰਦੇ ਨੇ ਜਾਣਾ ਹੈ, ਉਹਨਾਂ ਸਾਰੇ ਪਿੰਡ ਨੂੰ ਕਾਲ ਕਰ ਦੇਣੀ ਆ ਕਿ ਆਓ ਜੀ, ਅੱਜ ਆਮ ਆਦਮੀ ਪਾਰਟੀ ਦਾ ਨੁਮਾਇੰਦਾ ਆਉਣ ਲੱਗਾ, ਉਹਦੀ ਗੱਲ ਸੁਣੋ, ਆਪਣੀਆਂ ਮੰਗਾਂ ਰੱਖੋ। ਉਹ ਫਿਰ ਉੱਥੇ ਨੁਮਾਇੰਦਾ ਜਾਂਦਾ ਵਾ, ਉਹ ਆਪਣੀਆਂ ਅੱਗੋਂ ਮੰਗਾਂ ਰੱਖਦੇ ਆ। ਫਿਰ ਮੰਨ ਲਓ ਜੇ ਅਕਾਲੀ ਦਲ ਵਾਲੇ ਨੇ ਆਉਣਾ, ਉਹ ਸਰਪੰਚ ਸਾਹਿਬ ਉਹ ਰਹਿਣਗੇ, ਉਹਨਾਂ ਫਿਰ ਸਾਰੇ ਪਿੰਡ ਨੂੰ ਅਨਾਊਂਸਮੈਂਟ ਕਰ ਦੇਣੀ ਆ ਕਿ ਭਾਈ ਆ ਜਾਓ ਤੁਸੀਂ ਇੱਥੇ, ਮਤਲਬ ਅਕਾਲੀ ਦਲ ਦਾ ਨੁਮਾਇੰਦਾ ਆਉਣ ਲੱਗਾ, ਉਹ ਗੱਲ ਰੱਖਦੇ ਆਪਣੀ। ਐਵੇਂ ਕਾਂਗਰਸ ਦਾ। ਤਾਂ ਗੁਜਰਾਤ ਦੇ ਵਿੱਚ ਜਦੋਂ ਮੈਂ ਇਲੈਕਸ਼ਨਾਂ ਲੜਨ ਆ ਗਿਆ ਪਿਛਲੀਆਂ, ਮੈਂ ਉੱਥੇ ਵੇਖ ਕੇ ਹੈਰਾਨ ਹੋਇਆ ਅਤੇ ਕਹਿੰਦੇ ਜੀ, ਮੈਂ ਜੀ ਇਹ ਇਕੱਠ ਕਿਹਨੇ ਕਰਾਇਆ? ਕਹਿੰਦੇ ਸਰਪੰਚ ਸਾਹਿਬ ਨੇ। ਅਤੇ ਮੈਂ ਕਿਹਾ ਜੀ ਸਰਪੰਚ ਸਾਹਿਬ ਕਿੱਧਰੋਂ ਮਤਲਬ ਖੜ੍ਹੇ ਸੀ? ਕਹਿੰਦੇ ਕਿੱਧਰੋਂ ਮਤਲਬ ਵੀ ਉਹ ਸਰਪੰਚ ਸਰਪੰਚ ਆਪਣੇ ਵੱਲੋਂ ਹੈ ਨਾ, ਪਿੰਡ ਵੱਲੋਂ ਖੜ੍ਹਾ ਸੀ ਬੰਦਾ, ਉਹ ਜਿੱਤਿਆ। ਉਹਨੇ ਸਾਡਾ ਇਕੱਠ ਵੀ ਕਰਾਇਆ, ਉਹਨੇ ਦੂਜੀਆਂ ਪਾਰਟੀਆਂ ਦਾ ਇਕੱਠ ਵੀ ਕਰਾਇਆ। ਪਰ ਉਹ ਕਹਿੰਦਾ ਵੇਖੋ ਲੋਕ ਤੁਹਾਡੇ ਅੱਗੇ ਬਿਠਾਤੇ ਆ, ਤੁਸੀਂ ਲੋਕਾਂ ਨੂੰ ਦੱਸੋ ਤੁਸੀਂ ਕੀ ਕੀਤਾ ਅਤੇ ਅਗਾੜੀ ਕੀ ਕਰੋਗੇ। ਸਾਰੀਆਂ ਪਾਰਟੀਆਂ ਵਾਲੇ ਦੱਸ ਦਿਓ, ਜਿਹਨੂੰ ਚੰਗਾ ਲੱਗੂ ਲੋਕ ਵੋਟ ਪਾ ਦੇਣਗੇ। ਸਵਾਦ ਆ ਗਿਆ ਨਾ ਗੱਲ ਦਾ। ਪਰ ਇੱਥੇ ਥੋੜ੍ਹਾ ਪਾਰਟੀ ਬਾਜ਼ੀਆਂ ਚੱਲ ਪੈਂਦੀਆਂ। ਬੜੇ ਸਰਪੰਚ ਸਾਹਿਬ ਹੁਣ ਆਪਾਂ ਐਮ ਐਲ ਏ ਬਣੇ, ਕਿਸੇ ਨੇ ਨਹੀਂ ਸੋਚਿਆ ਵੀ ਚਲੋ ਜੀ ਸਰਕਾਰ ਨੂੰ ਕੋਲੇ ਆਪਣੀ ਗੱਲ ਲੈ ਕੇ ਚੱਲੀਏ ਜਾਂ ਐਮ ਐਲ ਏ ਨੂੰ ਮਿਲੀਏ ਇੱਕ ਵਾਰੀ ਕਿ ਸਾਡੇ ਪਿੰਡ ਦਾ ਕੰਮ ਸ਼ੁਰੂ ਕਰਾਓ ਜੀ, ਸਾਡੇ ਪਿੰਡ ਦਾ ਕੋਈ ਅਸੀਂ ਸਰਪੰਚ ਆ ਅਤੇ ਅਸੀਂ ਕੰਮ ਕਰਨਾ ਚਾਹੁੰਦੇ, ਜਾਂ ਆਪਾਂ ਇੱਦਾਂ ਕਰ ਲਈਏ, ਉੱਦਾਂ ਕਰ ਲਈਏ। ਕੋਈ ਰਾਏ ਮਰਜ਼ੀ ਨਹੀਂ ਕਰਨਾ, ਬਸ ਇਹੋ ਵੀ ਐਮ ਐਲ ਏ ਦੂਜੀ ਪਾਰਟੀ ਦਾ, ਮੈਂ ਸਰਪੰਚ ਦੂਜੀ ਪਾਰਟੀ ਦਾ।
ਜੀ ਜੀ ਐਮਐਲਏ ਸਾਹਿਬ, ਜ਼ਰੂਰ ਦੱਸਿਓ ਕਿ ਜਿਸ ਤਰ੍ਹਾਂ ਦੂਸਰੀ ਪਾਰਟੀ ਦਾ ਨੁਮਾਇੰਦਾ ਸੀ ਜਲੰਧਰ ਤੋਂ ਵੀ ਮਹਿੰਦਰ ਭਗਤ ਜੀ, ਤਾਂ ਵਰਕਰਾਂ ਦੇ ਵਿੱਚ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਦੇ ਜਿਹੜੇ ਵਰਕਰ ਉਹਨਾਂ ਦੇ ਵਿੱਚ ਨਿਰਾਸ਼ਾ ਸੀ ਕਿ ਹੁਣ ਜਿਹੜੇ ਹੈ ਆਮ ਘਰਾਂ ਦੇ ਵਿੱਚੋਂ ਕਿਸੇ ਨੂੰ ਟਿਕਟ ਕਿਉਂ ਨਹੀਂ ਦਿੱਤੀ ਗਈ?
ਸੋ ਇਹ ਚੀਜ਼ਾਂ ਠੀਕ ਨਹੀਂ ਹੈ। ਮੈਨੂੰ ਨਹੀਂ ਲੱਗਦਾ ਇੱਦਾਂ ਦੀ ਕੋਈ ਗੱਲ ਹੈਗੀ ਸੀ। ਉੱਥੇ ਮੈਂ ਕੰਮ ਕੀਤਾ, ਸਾਰੇ ਵਰਕਰ ਨਾਲ ਸੀ, ਉਹਨਾਂ ਨੂੰ ਇੱਕ ਜਿੱਤ ਦਾ ਚਿਹਰਾ ਭਗਤ ਜੀ ਵੈਸੇ ਹੀ ਬੜੇ ਚੰਗੇ ਇਨਸਾਨ ਨੇ, ਉਹਨਾਂ ਨੂੰ ਮਿਲੇ ਨੇ ਅਤੇ ਲੋਕ ਖੁਸ਼ ਨੇ।
ਆਉਣ ਵਾਲੇ ਸਮੇਂ ਦੇ ਵਿੱਚ ਹੁਣ ਜੋ ਚੋਣਾਂ ਆ ਰਹੀਆਂ ਨੇ, ਆਉਣ ਵਾਲੇ ਸਮੇਂ ਦੇ ਵਿੱਚ ਖਡੂਰ ਸਾਹਿਬ ਇਲਾਕੇ ਦੇ ਕੰਮਾਂ ਨੂੰ ਲੈ ਕੇ ਕਿਵੇਂ ਦੀ ਜਿਹੜੀ ਹੈ ਮਨਜਿੰਦਰ ਸਿੰਘ ਲਾਲਪੁਰਾ ਦੀ ਵਰਕਿੰਗ ਹੈ?
ਸਭ ਤੋਂ ਵੱਡੀ ਗੱਲ ਆ, ਅਸੀਂ ਨਾ ਵਿਕਾਸ ਦੇ ਕੰਮਾਂ 'ਚ ਥੋੜ੍ਹਾ ਪਛੜ ਗਏ ਹਾਂ ਕਿ ਸਰਪੰਚ ਨਹੀਂ ਸਾਡੇ ਬਣੇ, ਅਤੇ ਮੇਰਾ ਹੁਣ ਧਿਆਨ ਸਾਰਾ ਵਿਕਾਸ ਦੇ ਕੰਮਾਂ ਦੇ ਵਿੱਚ ਹੀ ਆ।
ਜੀ
ਨਿੱਜੀ ਕੰਮ ਤੇ ਜਿਹੜੇ ਆ ਉਹ ਅਸੀਂ ਇੱਥੇ ਬੈਠ ਕੇ ਦਫ਼ਤਰ ਦੇ ਵਿੱਚ ਕਰੀ ਜਾਂਦੇ ਹਾਂ। ਸਵੇਰ ਦੇ ਬੈਠੇ ਹੁਣ ਵੀ ਤੁਹਾਡੇ ਸਾਹਮਣੇ ਸੰਗਤਾਂ ਫੇਰ ਆ ਗਈਆਂ ਨੇ, ਹੋਰ ਆ ਰਹੇ ਨੇ, ਕਰੀ ਜਾਵਾਂਗੇ। ਪਰ ਜਿੱਥੇ ਵਿਕਾਸ ਦੇ ਕੰਮਾਂ ਨੂੰ ਲੈ ਕੇ, ਸਾਂਝੇ ਕੰਮਾਂ ਨੂੰ ਲੈ ਕੇ ਆ, ਉੱਥੇ ਅਸੀਂ ਕੰਮ ਕਰਨ ਜਾ ਰਹੇ ਹਾਂ। ਹੁਣ ਆਪਾਂ ਸਾਰੇ ਹਲਕਾ ਖਡੂਰ ਸਾਹਿਬ ਦੇ ਜਿੰਨੇ ਸ਼ਮਸ਼ਾਨ ਘਾਟ ਨੇ ਉਹਨਾਂ 'ਤੇ ਕੰਮ ਕਰਨ ਲੱਗੇ ਹਾਂ। ਵੇਖੋ, ਪਹਿਲਾਂ ਕੀ ਹੁੰਦਾ ਆ ਵਾ, ਕਦੇ ਗਲੀ ਸ਼ੁਰੂ ਕਰ ਲਓ, ਕਦੇ ਨਾਲੀ ਸ਼ੁਰੂ ਕਰ ਲਓ, ਉਹ ਕੋਈ ਕੰਮ ਸਿਰੇ ਨਹੀਂ ਚੜ੍ਹਦਾ। ਅਸੀਂ ਚਾਹੁੰਦੇ ਹਾਂ ਅਸੀਂ ਤਰਤੀਬਵਾਰ ਕੰਮ ਕਰੀਏ। ਹੁਣ ਅਸੀਂ ਇਹ ਕਿਹਾ ਕਿ ਜਿੰਨੇ ਵੀ ਪਿੰਡਾਂ ਦੇ ਵਿੱਚ ਸ਼ਮਸ਼ਾਨ ਘਾਟ ਨੇ, ਜਿੱਥੇ ਕੋਈ ਕੰਧ ਟੁੱਟੀ ਆ ਕੰਧ ਬਣਾਓ, ਜਿੱਥੇ ਸ਼ੈੱਡ ਪੈਣ ਵਾਲਾ ਸ਼ੈੱਡ ਪਾਓ, ਜਿੱਥੇ ਕੋਈ ਰੰਗ ਹੋਣ ਵਾਲਾ ਉੱਥੇ ਰੰਗ ਕਰੋ। ਸੋ ਸ਼ਮਸ਼ਾਨ ਘਾਟ ਕਰਨ ਤੋਂ ਬਾਅਦ 'ਚ ਅਸੀਂ ਗਲੀਆਂ ਵੱਲ ਧਿਆਨ ਦੇਵਾਂਗੇ ਅਤੇ ਕਿਤੇ ਕਿਤੇ ਛੱਪੜਾਂ ਦਾ ਕੰਮ ਵੀ ਜਿਹੜਾ ਵਾ ਉਹ 'ਚ ਚੱਲ ਰਿਹਾ। ਸੋ ਇੱਦਾਂ ਤਰਤੀਬਵਾਰ ਸਾਰੇ ਕੰਮ ਕਰਦੇ ਜਾਵਾਂਗੇ।
ਬਹੁਤ ਬਹੁਤ ਧੰਨਵਾਦ ਜੀ ਸਾਡੇ ਨਾਲ ਗੱਲਬਾਤ ਕਰਨ ਲਈ। ਸੋ ਇਹ ਸਨ ਐਮਐਲਏ ਸਰਦਾਰ ਮਨਜਿੰਦਰ ਸਿੰਘ ਲਾਲਪੁਰਾ, ਜਲੰਧਰ ਵੈਸਟ ਦੇ ਵਿੱਚ ਵੱਡੀ ਜਿੱਤ ਤੋਂ ਬਾਅਦ ਜਿਹੜੇ ਆ ਮੀਡੀਆ ਦੇ ਵਿੱਚ ਆਏ ਤੇ ਗੱਲਬਾਤ ਕੀਤੀ, ਸਵਾਲਾਂ ਦੇ ਜਵਾਬ ਦਿੱਤੇ।
ਧੰਨਵਾਦ ਜੀ, ਧੰਨਵਾਦ।
ਤੁਸੀਂ ਬਣੇ ਰਹੋ ਸਾਡੇ ਨਾਲ, ਹਰ ਕਵਰੇਜ ਅਸੀਂ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਕੈਮਰਾਮੈਨ ਜਸਬੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Great Punjab TV, Tarn Taran.